ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਅੱਜ ਪਟਿਆਲਾ ਜ਼ਿਲ੍ਹੇ ਦੀ ਜਿਹੜੀ ਹੈ ਮਿਸ਼ਨ ਸੰਪਰਕ ਜਿਹੜੀ ਹੈ ਮੀਟਿੰਗ ਰੱਖੀ ਗਈ। ਇਹ ਮੀਟਿੰਗ ਜਿਹੜੀ ਹੈ ਆਮ ਪਬਲਿਕ ਤੇ ਲੋਕਾਂ ਦੇ ਨਾਲ ਕੀਤੀ ਗਈ ਤੇ ਪੁਲਿਸ ਵੱਲੋਂ ਵੱਖ-ਵੱਖ ਲੋਕਾਂ ਦੇ ਜਿਹੜੇ ਹੈ ਸੁਝਾਅ ਮੰਗੇ ਗਏ। ਜੇ ਗੱਲ ਕਰੀਏ ਤਾਂ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਪੂਰੀ ਪੁਲਿਸ ਹੈ, ਅੱਜ ਪਟਿਆਲਾ ਦੇ ਤ੍ਰਿਪੜੀ ਦੇ ਵਿੱਚ ਇਹ ਜਿਹੜੀ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸਮਾਣਾ ਚਾਹੇ ਸਤਰਾਣਾ ਚਾਹੇ ਪਾਤੜਾਂ ਚਾਹੇ ਪਸਿਆਣਾ ਦੀ ਪੁਲਿਸ ਦੇ ਵੱਲੋਂ ਮੀਟਿੰਗ ਕੀਤੀ ਗਈ। ਇਹ ਮੀਟਿੰਗ ਜਿਹੜੀ ਹੈ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਕੀਤੀ ਗਈ ਤੇ ਜਿਸ ਦੇ ਵਿੱਚ ਐਸਐਸਪੀ ਨਾਨਕ ਸਿੰਘ ਵੀ ਮੌਜੂਦ ਰਹੇ। ਨਾਨਕ ਸਿੰਘ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਤੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਵੀ ਅਪੀਲ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਨਸ਼ਾ ਹੈ, ਇਸ ਨੂੰ ਜੇ ਰੋਕਣਾ ਹੈ ਤਾਂ ਆਮ ਪਬਲਿਕ ਦਾ ਜਿਹੜਾ ਸਹਿਯੋਗ ਹੈ ਉਹ ਸਭ ਤੋਂ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਪੁਲਿਸ ਹੈ ਆਪਣਾ ਕੰਮ ਕਰ ਸਕਦੀ ਹੈ। ਮਨਦੀਪ ਸਿੰਘ ਸਿੱਧੂ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ, ਅਗਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵਿਅਕਤੀ ਕਰਦਾ ਹੈ ਤਾਂ ਤੁਸੀਂ ਪੁਲਿਸ ਨੂੰ ਜ਼ਰੂਰ ਇਤਲਾਹ ਦੇਵੋ ਤਾਂ ਕਿ ਉਹਨਾਂ ਨੂੰ ਜਿਹੜਾ ਆਪਾਂ ਨਸ਼ੇ ਤੋਂ ਇੱਕ ਸਾਈਡ ਤੇ ਕਰ ਸਕੀਏ ਤੇ ਹੋਰ ਜਿਹੜੇ ਲੋਕ ਨੇ ਉਹਨਾਂ ਦੀ ਲਪੇਟ ਦੇ ਵਿੱਚ ਨਾ ਆਉਣ। ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਮੀਟਿੰਗ ਹੈ ਹੁਣ ਡਿਸਟ੍ਰਿਕਟ ਦੇ ਵਿੱਚ ਕੀਤੀ ਗਈ ਹੈ ਤੇ ਹੁਣ ਜਿਹੜੀ ਹੈ ਗਲੀ ਗਲੀ ਵਾਰਡ ਦੇ ਵਿੱਚ ਵੀ ਕੀਤੀ ਜਾਣੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਵੱਲੋਂ ਇੱਕ ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ ਹਾਂ, ਜਿਹਦੇ ਵਿੱਚ ਵਾਰਡ ਕਮੇਟੀਆਂ ਤੇ ਮੁਹੱਲਾ ਕਮੇਟੀਆਂ, ਉਹਨਾਂ ਨਾਲ ਉਹਨਾਂ ਦੀ ਜਾ ਕੇ ਸੀਨੀਅਰ ਆਫਸਰਸ ਹੈ ਉਹ ਜਾ ਕੇ ਗੱਲਬਾਤ ਕਰਨ ਤੇ ਉੱਥੋਂ ਜਿਹੜੇ ਕਹਿੰਦੇ ਆ ਜਿਹੜੀ ਫ੍ਰੀ ਤੇ ਓਨੈਸਟ ਡਿਸਕਸ਼ਨ ਹੋਵੇ, ਜਿਹਦੇ ਵਿੱਚ ਜਿਹੜੀਆਂ ਉਹਨਾਂ ਦੇ ਕੋਈ ਮਾਮਲੇ ਜਿਹੜੇ ਉਠਾਉਣਗੇ, ਜਿਨ੍ਹਾਂ ਨੂੰ ਪੁਲਿਸ ਨੂੰ ਆਪਦੇ ਉਸ ਢੰਗ ਨਾਲ ਵਰਕਿੰਗ ਨੂੰ ਇੰਪਰੂਵ ਕੀਤਾ ਜਾਵੇ ਤੇ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਡਿਮਾਂਡ ਕੀਤਾ ਜਾਊਗਾ ਵੀ ਡਰੱਗਸ ਦੇ ਲਈ ਕ੍ਰਾਈਮ ਦੇ ਅਗੇਂਸਟ ਰਲ ਕੇ ਕੋਈ ਵੀ ਜਿਹੜਾ ਕ੍ਰਾਈਮ ਨੂੰ ਹੈ ਉਹ ਪੁਲਿਸ ਦੇ ਸਹਿਯੋਗ ਬਿਨਾਂ ਅਸੀਂ ਜਿਹੜਾ ਨਹੀਂ ਖਤਮ ਕਰ ਸਕਦੇ।
ਥੋੜਾ ਪਿੱਛੇ ਕਰੋ ਫੋਨ। ਥੋੜਾ ਜਿਹਾ ਪਿੱਛੇ ਕਰ ਲੈ ਯਾਰ, ਫਰੇਮ ਖਰਾਬ ਹੋ ਰਿਹਾ। ਥੋੜਾ ਲੋਗੋ ਨੀਚੇ ਕਰੋ।
ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕ੍ਰਾਈਮ ਨੂੰ ਠੱਲ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਇਹਦੇ 'ਚ ਮੈਂ ਅੱਜ ਕਿਉਂਕਿ ਡਿਸਟ੍ਰਿਕਟ ਪਟਿਆਲੇ 'ਚ ਅੱਜ ਮੁਹਿੰਮ ਲਾਂਚ ਲਾਂਚ ਹੋ ਰਹੀ ਹੈ, ਸਪੈਸ਼ਲੀ ਜਿਹੜੇ ਐਸਐਸਪੀ ਨਾਨਕ ਸਿੰਘ ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਸਾਰੇ ਆਫਸਰਸ ਵੀ ਇੱਥੇ ਬੁਲਾਏ ਹੋਏ ਆ ਤਾਂ ਕਿ ਇੱਥੋਂ ਗਾਂਹ ਲੈ ਕੇ ਇਹ ਰੈਗੂਲਰ ਇੱਕ ਮਹੀਨਾ ਇਹ ਚੱਲੂਗਾ ਸਾਰਾ ਪ੍ਰੋਜੈਕਟ। ਤੇ ਇਹ ਹਾਂਜੀ ਹਾਂ, ਪਟਿਆਲਾ ਰੇਂਜ ਦੇ ਵਿੱਚ ਵੀ ਬਰਨਾਲੇ ਬਾਈ ਇਲੈਕਸ਼ਨ ਆ ਉਸ ਨੂੰ ਛੱਡ ਕੇ ਤੇ ਤਕਰੀਬਨ ਉਹਨੂੰ ਜਿਵੇਂ ਲੈ ਲਓ ਵੀ ਸੰਗਰੂਰ, ਮਲੇਰਕੋਟਲਾ, ਬਾਕੀ ਸਾਰੇ ਪੰਜਾਬ ਵਾਂਗੂ ਅਸੀਂ ਇਹ ਜਿਹੜੀ ਪਬਲਿਕ ਮਿਲਣੀ ਤੇ ਪ੍ਰੋਜੈਕਟ ਸੰਪਰਕ ਦੇ ਤਹਿਤ ਇਹਨੂੰ ਅਸੀਂ ਕਰਾਂਗੇ।
ਸਰ ਰੇਂਜ ਦੇ ਸਰ ਪਟਿਆਲਾ ਰੇਂਜ 'ਚ ਵੀ ਇਸ ਤੋਂ ਇਲਾਵਾ ਸੰਗਰੂਰ।
ਇੱਕ ਸੌ ਅਠਤਾਲੀ ਜਿਹੜੀਆਂ ਇੱਕ ਸੌ ਚੁਰਾਸੀ ਜਿਹੜੀਆਂ ਵਾਰਡ ਕਮੇਟੀਆਂ ਆ ਤੇ ਸੰਤਾਲੀ ਆ ਜਿਹੜੀਆਂ ਮਹੱਲਾ ਕਮੇਟੀਆਂ ਆ, ਜਿਨ੍ਹਾਂ ਦੀ ਅੱਜ ਇੱਥੇ ਮੀਟਿੰਗ ਕਾਲ।
ਅ, ਸਿੱਧੂ ਸਾਹਿਬ, ਪਿੰਡਾਂ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਪਿੰਡਾਂ 'ਚ ਜ਼ਿਆਦਾਤਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ। ਪਿੰਡਾਂ 'ਚ ਵੀ ਲੱਗੂਗਾ?
ਨਹੀਂ ਨਹੀਂ, ਔ- ਜਿਹੜੀਆਂ ਕਮੇਟੀਆਂ ਆ ਉਹ ਆਲਰੇਡੀ ਪਿੰਡਾਂ 'ਚ ਵੀ ਬਣੀਆਂ ਹੋਈਆਂ। ਉਹਦੇ ਵਿੱਚ ਅੱਜ ਕਿਉਂਕਿ ਇਹ ਜਿਹੜਾ ਤੁਹਾਨੂੰ ਦੱਸੇ ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਇਹ ਅੱਜ ਇੱਕ ਵੱਡੇ ਲੈਵਲ ਤੇ ਮੀਟਿੰਗ ਹੈ। ਸਾਡਾ ਮਕਸਦ ਹੈ ਵੀ to fan out in cities, ਮਹੱਲਾ, ਅਸੀਂ ਮਹੱਲਿਆਂ ਦੇ ਵਿੱਚ ਜਾ ਜਾ ਕੇ ਵੀ ਇਹਨਾਂ ਦੀਆਂ ਰੈਗੂਲਰ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਪਿ- ਪਿੰਡ ਲੈਵਲ ਤੇ ਤੇ ਵਾਰਡ ਲੈਵਲ ਤੇ ਵੀ ਜਾ ਕੇ, ਸ਼ਹਿਰਾਂ ਦੇ ਵਿੱਚ ਵੀ ਇਹ ਸਾਰੀ ਪ੍ਰੋਜੈਕਟ ਹੈ, ਇਹਦਾ- ਇਹਦੇ ਮੁਤਾਬਕ ਮੀਟਿੰਗ।
ਸਰ, ਇਹ ਅੱਜ ਸ਼ੁਰੂਆਤ ਪਟਿਆਲੇ ਤੋਂ ਹੋਈ ਹੈ?
ਨਹੀਂ, ਸਾਰੇ ਪੰਜਾਬ 'ਚ ਹੋ ਚੁੱਕੀ ਹੈ ਜੀ ਰਾਦਰ, ਤੇ ਅੱਜ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਹੈ ਜਿਹੜੀ ਇੱਥੋਂ ਸ਼ੁਰੂਆਤ। Thank you.